ਮਹਾਰਿਸ਼ੀ ਭਗਵਾਨ ਵਾਲਮੀਕ ਗੁਰੂ ਗਿਆਨਨਾਥ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਦੇ ਮੁੱਖ ਸੰਚਾਲਕ ਬਾਬਾ ਹਰਦੇਵ ਨਾਥ ਜੀ, ਜ਼ਿਲ੍ਹਾ ਤਰਨ ਤਾਰਨ, ਕਸਬਾ ਪੱਟੀ ਦੇ ਨੌਜਵਾਨ ਨੀਰਜ ਕੁਮਾਰ ਨੇ ਦੱਸਿਆ ਗਿਆ ਕਿ ਉਸ ਦੀ ਪੁਰਾਣੀ ਰੰਜਿਸ਼ ਨੂੰ ਲੈ ਕੇ ਉਸ ਦੀ ਕੁੱਟਮਾਰ ਕੀਤੀ ਗਈ ਹੈ ਅਤੇ ਪੁਲਿਸ ਵੱਲੋਂ ਉਸ ਦੇ ਪਰਿਵਾਰ ਨੇ ਦਰਖਾਸਤ ਦਿੱਤੀ, ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਅਤੇ ਇਸ ਸੰਬੰਧੀ ਜਦ ਪੱਤਰਕਾਰਾਂ ਵੱਲੋਂ ਐਸਐਚਓ ਪੱਟੀ ਦੇ ਨਾਲ ਗੱਲਬਾਤ ਫੋਨ ਤੇ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਫੋਨ ਚੁੱਕਣਾ ਲਾਜ਼ਮੀ ਨਹੀਂ ਸਮਝਿਆ। ਅਤੇ ਬਾਬਾ ਹਰਦੇਵ ਨਾਥ ਜੀ ਵੱਲੋਂ ਦੱਸਿਆ ਗਿਆ ਕਿ ਅਗਰ ਪੁਲਿਸ ਇਸ ਪਰਿਵਾਰ ਦੇ ਉੱਤੇ ਧੱਕੇਸ਼ਾਹੀ ਜਾਂ ਪਰਚਾ ਝੂਠਾ ਦਰਜ ਕਰਦੀ ਹੈ ਤਾਂ ਐਸਐਸਪੀ ਨੂੰ ਮੰਗ ਪੱਤਰ ਦੇ ਕੇ
ਹਾਂਜੀ ਵੀਰ ਜੀ, ਕੀ ਨਾਂ ਜੀ?
ਜੋਬਨ ਕੁਮਾਰ ਸਰ,
ਐਸਐਸਪੀ ਦਫ਼ਤਰ ਦੇ ਬਾਹਰ
ਕਿਹੜਾ ਪਿੰਡ ਹੈ?
ਪੱਟੀ ਜੀ।
ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ।
ਹਾਂਜੀ, ਕੀ ਗੱਲ ਹੋਈ ਹੈ ਜੀ?
ਸਰ, ਮੈਂ ਉੱਦਣ ਪਾਰਟੀ 'ਤੇ ਗਿਆ ਸੀਗਾ, ਪਾਰਟੀ ਸੀ ਹਰੀਕੇ।
ਹਰਪ੍ਰੀਤ ਸਿੰਘ ਦੀ ਅਤੇ ਗਗਨਦੀਪ ਕੌਰ ਦੀ ਖਾਸ ਰਿਪੋਰਟ, ਇੰਡੀਆ ਨਿਊਜ਼ ਆਜ ਤੱਕ, ਸਿਰਫ ਕੜਵਾ ਸੱਚ।
ਉੱਥੋਂ ਰਾਤ ਮੈਂ ਆਇਆ ਦਸ ਕੁ ਵਜੇ ਵਾਪਸੀ। ਮੈਂ ਆਪਣੇ ਘਰ ਦਾ ਬੂਹਾ ਖੜਕਾਇਆ, ਮੁੰਡਾ ਸੀ ਮੇਰੇ ਨਾਲ। ਫੋਨ ਮੇਰਾ ਉਹਦੇ ਕੋਲ ਰਹਿ ਗਿਆ, ਮੈਂ ਬੂਹਾ ਖੜਕਾਇਆ ਆ ਕੇ ਅਤੇ ਮੈਨੂੰ ਫੋਨ ਦਾ ਬਾਅਦ ਚੇਤਾ ਆਇਆ। ਮੈਂ ਆਪਣੇ ਭਰਾ ਨੂੰ ਕਿਹਾ ਕਿ ਚਾਬੀ ਦੇ ਮੋਟਰਸਾਈਕਲ ਦੀ। ਇਹਨਾਂ ਬੂਹਾ ਬੜਾ ਲੇਟ ਖੋਲ੍ਹਿਆ ਅਤੇ ਮੈਂ ਆਪਣੇ ਭਰਾ ਨੂੰ ਗਾਲ ਕੱਢ ਕੇ ਬੋਲਿਆ, ਸਾਡੇ ਦੋਵਾਂ 'ਚ ਚੱਲਦਾ ਭਰਾਵਾਂ 'ਚ। ਅਤੇ ਇਹ ਮੈਂ ਬਾਹਰ ਆਇਆ ਅਤੇ ਮੈਨੂੰ ਕਹਿੰਦਾ ਤੂੰ ਮੈਨੂੰ ਗਾਲ ਕੱਢੀ। ਮੈਂ ਕਿਹਾ ਮੈਂ ਤੈਨੂੰ ਨਹੀਂ ਕੱਢੀ, ਇਹਨੇ ਮੈਨੂੰ ਧੱਕਾ ਮਾਰਿਆ।
ਕੌਣ ਆਇਆ ਬਾਹਰ?
ਗੁਆਂਢੀ ਆ ਸਾਹਮਣੇ।
ਅੱਛਾ ਜੀ।
ਇਹਨੇ ਮੈਨੂੰ ਧੱਕਾ ਮਾਰਿਆ ਜੀ। ਮੈਂ ਇਹਨੂੰ ਇਹੋ ਕਿਹਾ ਕਿ ਮੈਂ ਗਾਲ ਨਹੀਂ ਤੈਨੂੰ ਕੱਢੀ, ਮੈਂ ਆਪਣੇ ਭਰਾ ਨਾਲ ਲੱਗਾ ਵਾਂ। ਫਿਰ ਸਰ ਦੋ ਜਾਣੇ ਇਹਦੇ ਨਾਲੋਂ ਮਗਰੋਂ ਹੋਰ ਆਏ, ਪਤਾ ਨਹੀਂ ਕਿਹੜੇ ਅਣਪਛਾਤੇ ਸੀ ਉਹ। ਉਹਨਾਂ ਮੇਰੀਆਂ ਬਾਹਾਂ ਫੜੀਆਂ, ਇਹਨੇ ਕੜਾ ਪਾ ਕੇ ਨਾ ਮੁੱਠੀ ਦੇ ਉਹ ਮੇਰੇ ਬੁੱਲ੍ਹ 'ਤੇ ਮਾਰਿਆ, ਨੱਕ ਦੇ ਉੱਪਰ। ਨਾਲੇ ਮੇਰਾ ਬੁੱਲ੍ਹ ਪਾੜ ਗਿਆ, ਨਾਲੇ ਦੰਦ ਟੁੱਟ ਗਿਆ ਜੀ। ਅਤੇ ਇੱਕ ਜਾਣੇ ਨੇ ਰੋਡ ਮਾਰੀ, ਉਹ ਮੇਰੇ ਸਿਰ 'ਚ ਰੋਬੜਾ ਹੈਗਾ ਵਾ, ਸਟੀਲ ਦੀ ਰੋਡ ਮਾਰੀ। ਹਾਂਜੀ, ਇਹ ਤੋਂ ਗੱਲ ਵਧੀ ਆ ਅਤੇ ਨਾਲੇ ਮੈਨੂੰ ਧਮਕੀਆਂ ਦਿੰਦੇ ਆ ਕਿ ਤੇਰੇ 'ਤੇ ਸਮਾਨ 'ਤੇ ਪਰਚਾ ਕਰਾਉਣਾ ਵਾ। ਅੱਗੇ ਵੀ ਨਹੀਂ ਸਰ।
ਤੁਸੀਂ ਵੇਚਦੇ ਜੇ? ਪੀਂਦੇ ਜੇ?
ਨਹੀਂ ਸਰ।
ਹੈਂ?
ਨਹੀਂ ਜੀ।
ਫੇਰ ਕਿਉਂ ਕਰਾਉਣਾ ਉਹਨਾਂ ਪਰਚਾ?
ਸਰ, ਪਹਿਲੋਂ ਵੀ ਇਹਨੇ ਤਿੰਨ ਨਜਾਇਜ਼ ਕਰਾਏ, ਮੇਰੇ ਤੋਂ ਕੁਛ ਵੀ ਨਹੀਂ ਫੜਿਆ ਜਾਂਦਾ ਰਿਹਾ
ਹੂੰ।
ਪੋਸਟ ਪਾਈਆਂ ਪੋਸਟ
ਅਤੇ ਕੋਲੋਂ ਪਾ ਪਵਾ ਦਿੰਦਾ ਰਿਹਾ ਵਾ, ਕਿਉਂਕਿ ਇੱਕ ਲਾਲਜੀਤ ਦਾ ਵਰਕਰ ਆ ਜੀ,
ਪੋਸਟਾਂ ਦੇ ਪੋਸਟ ਦੇ
ਹੈਂ?
ਲਾਲਜੀਤ ਮੰਤਰੀ ਦਾ ਵਰਕਰ ਆ ਜੀ, ਨਾਲ ਉਹ ਸਪੋਰਟ ਕਰਦੇ ਆ ਇਹਨਾਂ ਦੀ।
ਹੂੰ। ਅੱਛਾ, ਕਾਰਨ ਕੀ ਹੈ ਲੜਾਈ ਦਾ ਤੁਹਾਡਾ ਜਿਹੜਾ ਵੀ ਪੁਰਾਣੀ ਰੰਜਿਸ਼ ਹੈ ਕਿ ਜਾਂ?
ਹਾਂਜੀ। ਸਰ, ਉਹ ਵਾ ਪੁਰਾਣੀ ਰੰਜਿਸ਼ ਆਈ ਕੰਧ ਦੀ ਆ, ਉਹ ਅਜੇ ਵੀ ਸਬੂਤ ਆ, ਸਾਡੀ ਕੰਧ ਉੱਤੋਂ ਇਹਨਾਂ ਨੇ ਇੱਕ ਇੱਟ ਵਲੀ ਹੋਈ ਆ, ਉਹ ਰੰਜਿਸ਼ ਰੱਖਦੇ ਆ ਜੀ ਅਜੇ ਤੱਕ।
ਹੂੰ। ਹੂੰ।
ਹਾਂਜੀ।
ਤੁਸੀਂ ਕੀ ਮੰਗ ਕਰਦੇ ਜੀ?
ਆਪਾਂ ਜੀ ਇਨਸਾਫ ਚਾਹੁੰਦੇ ਹਾਂ, ਸਾਡੇ ਨਾਲ ਇਨਸਾਫ ਕੀਤਾ ਜਾਵੇ।
ਕੀ ਨਾਂ ਜੀ?
ਮੇਰਾ ਨਾਂ ਸੁਮਨ ਹੈ।
ਕਿਹੜਾ ਪਿੰਡ ਹੈ ਜੀ?
ਪੱਟੀ।
ਕੀ ਮਸਲਾ ਹੋਇਆ ਤੁਹਾਡੇ ਨਾਲ, ਕੀ ਗੱਲਬਾਤ ਹੋਈ ਹੈ?
ਕੋਈ ਗੱਲ ਨਹੀਂ, ਇਹ ਆਇਆ ਹਨੇਰੇ ਤੇ ਇਹਨੇ ਆਣ ਕੇ ਬੂਹਾ ਖੜਕਾਇਆ ਤੇ ਬੂਹੇ ਤੋਂ ਹੀ ਅਸੀਂ ਬੂਹਾ ਲੇਟ ਖੋਲ੍ਹਿਆ ਵਾ ਤੇ ਇਹ ਗਾਲਾਂ ਕੱਢਣ ਲੱਗ ਪਿਆ, ਕਹਿੰਦਾ ਵੀ ਤੁਸੀਂ ਬੂਹਾ ਨਹੀਂ ਖੋਲ੍ਹਦੇ, ਮੈਂ ਠੰਡ 'ਚ ਖਲੋਤਾ।
ਹੂੰ। ਹੂੰ।
ਤੇ ਬੂਹਾ ਸਾਡਾ ਸਖਤ ਸੀ ਤੇ ਖੁੱਲ੍ਹਾ ਨਹੀਂ।
ਹੂੰ।
ਓਨੇ ਚਿਰ ਨੂੰ ਅਸੀਂ ਵੇਖਿਆ ਤੇ ਉਹ ਗਾ ਬੂਹਾ ਖੋਲ੍ਹਿਆ ਤੇ ਗਲ ਪਿਆ ਤੇ ਇਹਦੇ ਲਹੂ ਲੁਹਾਨ ਹੋਇਆ।
ਅੱਛਾ।
ਅਸੀਂ ਮੁੜ ਕੇ ਇਹਦੇ ਵੱਲ ਭੱਜ ਗਏ ਤੇ ਮੁੜ ਕੇ ਸ਼ਨੀਵਾਰ ਫੇਰ ਇਹਨਾਂ ਪ੍ਰਾਹੁਣੇ ਨੂੰ ਅਸੀਂ ਰੋਟੀ ਦੇ ਕੇ ਗਏ ਤੇ ਸ਼ਨੀਵਾਰ ਇਹਨਾਂ ਪ੍ਰਾਹੁਣੇ ਨੂੰ ਘੇਰ ਲਿਆ ਤੇ ਪ੍ਰਾਹੁਣੇ ਦੇ ਚਪੇੜਾਂ ਚਪੂੜਾਂ ਮਾਰੀਆਂ ਬਾਜ਼ਾਰ 'ਚ ਆਏ ਦੇ। ਤੇ ਸਾ ਕਾਰਨ ਕੰਧ ਦਾ ਹੀ।
ਕਾਰਨ ਕੀ ਹੈ ਲੜਨ ਦਾ? ਕੰਧ ਦੀ ਲੜਾਈ ਹੈ।
ਹਾਂਜੀ, ਕੰਧ 'ਚ ਪਹਿਲਾਂ ਪ ਇਹ ਪਾਣੀ ਪੈਪ ਸੀ ਇਹਨਾਂ ਦਾ ਤੇ ਕੰਧ 'ਚ ਪਾਣੀ ਪੈਂਦਾ ਸੀ।
ਹੂੰ।
ਅਸੀਂ ਆਖਿਆ ਪੈਪ ਪਾਓ।
ਹੂੰ।
ਅੱਗੇ ਵੀ ਇਹਦੇ ਡੈਡੀ ਦਾ ਸਿਰ ਪਾੜਿਆ ਸੀ, ਇੱਕ ਵਾਰ ਮੇਰੀ ਸੱਸ ਦੀ ਬਾਂਹ ਤੋੜੀ ਇਹਨਾਂ।
ਹੂੰ।
ਤੇ ਬੰਦੇ ਪੈ ਕੇ ਤੇ ਫੈਸਲਾ ਕਰਾ ਦਿੰਦੇ ਆ।
ਹੂੰ ਜਿਹੜੀਆਂ ਪਹਿਲਾਂ ਤੁਹਾਡੀ ਰੰਜਿਸ਼ ਹੈਗੀ ਚੱਲਦੀ, ਉਹਦੀ ਕੋਈ ਲਿਖਤੀ ਦਰਖਾਸਤਾਂ ਦਿੱਤੀਆਂ ਜਾਂ ਹੁਣ ਦਿੱਤੀ ਕੋਈ?
ਨਹੀਂ, ਉਹ ਨਹੀਂ ਹੁਣ ਦਿੱਤੀ, ਹੁਣ ਵਾਲੀ ਨਹੀਂ ਦਿੱਤੀ।
ਹੁਣ
ਪਹਿਲੀ ਦਰਖਾਸਤ ਲੱਗੀ ਆ ਜਦੋਂ ਇਹਦੇ ਡੈਡੀ ਦਾ ਸਿਰ ਪਾਟਾ।
ਨਹੀਂ, ਹੁਣ ਜਿਹੜੀ ਹੁਣ ਦਿੱਤੀ ਕੋਈ?
ਹਾਂਜੀ, ਦਿੱਤੀ। ਜਿੱਦਣ ਪ੍ਰਾਹੁਣੇ ਦੇ ਗਲ ਪਏ ਨਾ, ਉਦਣ ਫਿਰ ਮੈਂ ਦੇ ਕੇ ਆਈ ਹਾਂ।
ਹੂੰ
ਤੇ ਪਹਿਲਾਂ ਆਂਦੇ ਵੀ ਇੱਥੋਂ ਵਾਲੇ ਪਰਚੇ ਵਾਲੀ ਚਲ ਜਾਣੀ ਆ ਉੱਥੇ, ਤੇ ਅਸੀਂ ਇਹਦੀ ਨਹੀਂ ਦਿੱਤੀ ਕੋਈ ਵੀ।
ਹੂੰ
ਮੁੜ ਕੇ ਜਦੋਂ ਪ੍ਰਾਹੁਣੇ ਦੇ ਗਲ ਪਏ, ਉਹ ਮੈਂ ਦਰਖਾਸਤ ਦਿੱਤੀ ਹੈ ਵੀ ਸਾਨੂੰ ਜਾਣ ਦਿਓ।
ਤੁਸੀਂ ਕੀ ਮੰਗ ਕਰਦੇ?
ਅਸੀਂ ਇਹ ਇਨਸਾਫ ਮੰਗਦੇ ਹਾਂ।
ਇਸ ਸੰਬੰਧ ਵਿੱਚ ਕੋਈ ਲਿਖਤੀ ਦਰਖਾਸਤ ਦਿੱਤੀ ਹੈ ਤੁਸੀਂ?
ਹਾਂਜੀ, ਦਿੱਤੀ ਆ।
ਕਿੱਥੇ ਦਿੱਤੀ?
ਇਹ ਪਹਿਲਾਂ ਇੱਕ ਸੌ ਇਕਿਆਸੀ ਤੇ ਕਿਹਾ, ਫੋਨ ਕੀਤਾ ਅਸੀਂ, ਉਹਨਾਂ ਆਖਿਆ ਵੀ ਆਪਣੇ ਬੇਟੇ ਨੂੰ ਦਾਖਲ ਕਰਾਓ ਤੁਸੀਂ।
ਹੂੰ ਹੂੰ
ਤੇ ਮੁੜ ਕੇ ਬਾਅਦ 'ਚ ਅਗਲੇ ਦਿਨ ਪ੍ਰਾਹੁਣੇ ਦੇ ਗਲ ਪੈ ਗਏ ਆ।
ਹੂੰ
ਫਿਰ ਉਹ ਅਸੀਂ ਥਾਣੇ ਦਰਖਾਸਤ ਦੇ ਕੇ ਆਏ।
ਹੂੰ
ਫਿਰ ਉਹਨਾਂ ਨੇ ਚੁੱਕੀ ਨਹੀਂ ਆ, ਮੁਨਸ਼ੀ ਨੇ ਦਰਖਾਸਤ ਨਹੀਂ ਲਈ। ਕਹਿੰਦੇ ਅਸੀਂ ਇਹ ਬੰਦੇ ਨੂੰ ਸਾਹਿਬ ਨੇ ਚੁੱਕਣ ਘੱਲਿਆ ਸੀ।
ਹੂੰ
ਤੇ ਮੁੜ ਕੇ ਜਦੋਂ ਉਹਨਾਂ ਲਹੂ ਲੁਹਾਨ ਵੇਖਿਆ, ਫਿਰ ਇਹਨੂੰ ਲੈ ਕੇ ਨਹੀਂ ਗਏ।
ਹੂੰ ਕਿ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਜੀ?
ਕੋਈ ਕਾਰਵਾਈ ਨਹੀਂ ਹੋਈ ਹੈ।
ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਆਨੇ ਇਨਸਾਫ ਦਿੱਤਾ ਜਾਵੇ ਸਾਨੂੰ।
ਹਾਂਜੀ ਬਾਬਾ ਜੀ, ਅੱਜ ਤੁਸੀਂ ਪੱਟੀ ਹਸਪੀਟਲ ਦੇ ਵਿੱਚ ਪਹੁੰਚੇ ਜੇ ਤੇ ਆਪਣੀ ਜਥੇਬੰਦੀ ਦਾ ਨਾਮ ਦੱਸ ਕੇ ਤੇ ਕੀ ਮਸਲਾ ਹੈ ਜੀ ਸਾਰਾ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜਥੇਬੰਦੀ ਦਾ ਨਾਮ ਮਹਰਸ਼ੀ ਭਗਵਾਨ ਵਾਲਮੀਕੀ ਗੁਰੂ ਗਿਆਨਨਾਥ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਵੱਲੋਂ ਬਾਬਾ ਹਰਦੇਵ ਨਾਥ ਸ਼ੇਰਗਿੱਲ ਜੀ, ਜੋ ਅੱਜ ਪੱਟੀ ਦੇ ਵਿੱਚ ਪਹੁੰਚੇ ਹਸਪੀਟਲ ਦੇ ਵਿੱਚ, ਤੇ ਇੱਕ ਵੀਰ ਦਾ ਇੱਕ ਦੰਦ ਟੁੱਟਾ ਆ। ਤੇ ਸ਼ੁੱਕਰਵਾਰ ਦੀ ਗੱਲ ਆ, ਰਾਤ ਕਿੰਨੇ ਵਜੇ ਟਾਈਮ? ਸਾਢੇ ਕੁ ਸੱਤ, ਸਾਢੇ ਕੁ ਸੱਤ, ਤੇ ਇਹਨੇ ਆਪਣੇ ਘਰ ਦਾ ਗੇਟ ਖੜਕਾਇਆ ਵਾ ਤੇ ਦੂਜੇ ਆਂਢ ਗੁਆਂਢ ਆਣ ਕੇ ਕਹਿੰਦੇ ਵੀ ਤੂੰ ਸਾਨੂੰ ਗਾਲਾਂ ਕੱਢਦਾ ਹੈ, ਕਿਉਂਕਿ ਆਪ ਇਹਨਾਂ ਘਰ ਵਿੱਚ ਗੇਟ ਜਿਹੜਾ ਲੇਟ ਖੋਲ੍ਹਿਆ, ਇਹਨਾਂ ਨੂੰ ਕੱਢਣ ਡਿਆ ਸੀ, ਮਾੜੇ ਚੰਗਾ ਗਾਲਾਂ ਕੱਢਣ ਡਿਆ ਇਹਨਾਂ ਨੂੰ। ਵੀ ਅਸੀਂ ਪੁਲਿਸ ਗਾੜੀ ਇਹ ਬੇਨਤੀ ਕਰਦੇ ਹਾਂ ਵੀ ਜੋ ਇਹਨਾਂ ਦਾ ਦੰਦ ਟੁੱਟਿਆ ਵਾ, ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ।
ਕਾਰਨ ਕੀ ਹੈ ਲੜਾਈ ਦਾ ਕਾਰਨ ਕੀ ਹੈ ਜੀ?
ਕੰਧ ਦਾ ਮਸਲਾ ਜੀ ਇਹਨਾਂ ਚੱਲਣ ਡਿਆ ਪੁਰਾਣਾ, ਇਹਨਾਂ ਦੇ ਫਾਦਰ ਸਾਹਿਬ ਦੇ ਵੀ ਗਲ ਪਏ, ਇਹਨਾਂ ਦੇ ਪ੍ਰਾਹੁਣਾ ਜੀ ਦੇ ਵੀ ਗਲ ਪਏ ਹੈਗੇ। ਆਹ ਜੀ ਜਿਹੜੀ ਦਰਖਾਸਤ ਆ ਤੇ ਇੱਕ ਮੇਜਰ ਨਾਮ ਵੀ ਇੱਕ ਇਹਨਾਂ ਦੇ ਮੁਹੱਲੇ ਵੱਲੋਂ ਬਣ ਕੇ ਦਿੱਤਾ ਗਿਆ ਵਾ ਵੀ ਇਹ ਇਹੋ ਦਾ ਕੋਈ ਕੰਮ ਨਹੀਂ ਕਰਦੇ, ਗਲਤ ਬੰਦੇ ਉਹ ਆ ਤੇ ਗਲਤ ਇਹਨਾਂ ਨੂੰ ਠਹਿਰਾਈ ਜਾਂਦੇ ਹੈਗੇ, ਕਿਉਂਕਿ ਉਹ ਪੈਸੇ ਧੇਲੇ ਵਾਲੇ ਆ, ਇਹ ਵਿਚਾਰੇ ਗਰੀਬ ਮਾਤੜ ਬੰਦੇ ਹੈਗੇ ਕਿ ਇਹਨਾਂ ਦੀ ਸੁਣਾਈ ਕਿਤੇ ਨਹੀਂ ਹੋਣ ਦਿੰਦੇ। ਆਈ ਉੱਤੋਂ ਇਹਨਾਂ ਨੂੰ ਧਮਕੀਆਂ ਵੀ ਲਾਈਆਂ ਜਾਣ ਡੀਆਂ ਜੇ ਵੀ ਜੇ ਤੁਹਾਂ ਕਾਰਵਾਈ ਕਰਾਈ, ਅਸੀਂ ਤੁਹਾਨੂੰ ਜਾਨੋਂ ਵੀ ਮਾਰ ਦਿਆਂਗੇ। ਪਰ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਇੱਕ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਬਣਦੀ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦੇ ਪਰਚਾ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਖਤ ਸਖਤ ਕਾਰਵਾਈ ਕਰਾਵਾਂਗੇ ਅਸੀਂ। ਤੇ ਜਿਹੜਾ ਐਸ ਐਸ ਪੀ ਸਾਹਮਣੇ ਦਫ਼ਤਰ ਦਾ ਇੱਕ ਘਿਰਾਓ ਕਰਾਂਗੇ ਜੀ, ਤੇ ਸਾਨੂੰ ਧਰਨਾ ਲਾਉਣ ਦੇ ਮਜਬੂਰ ਨਾ ਕੀਤਾ ਜਾਵੇ। ਜੇ ਸਾਨੂੰ ਇਹਨਾਂ ਮਜਬੂਰ ਕੀਤਾ, ਅਣਮਿੱਥੇ ਸਮੇਂ ਧਰਨਾ ਲੱਗੂਗਾ ਜੀ ਐਸ ਐਸ ਪੀ ਦਫ਼ਤਰ ਦੇ ਸਾਹਮਣੇ।
ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਦੱਸੂਗਾ ਹੁਣ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਦੱਸ ਕੇ ਜਥੇਬੰਦੀ ਦਾ ਨਾਮ ਤੇ ਕੀ ਕਰਨਾ ਹੈ?
ਜੈ ਗੁਰੂ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੈਂ ਜੀ ਰਿਸ਼ੀ ਮੱਟੂ। ਅੱਜ ਅਸੀਂ ਪੱਟੀ ਸ਼ਹਿਰ ਦੇ ਵਿੱਚ ਆਏ ਹਾਂ। ਇੱਥੇ ਇੱਕ ਵੀਰ ਦਾ ਘਰੇਲੂ ਝਗੜਾ ਸੀ ਤੇ ਆਂਢੀਆਂ ਗੁਆਂਢੀਆਂ ਨੇ ਇਹਨੂੰ ਫੜ ਕੇ ਨਾ ਇਹਦਾ ਦੰਦ ਤੋੜਤਾ ਤੇ ਇਹਨਾਂ ਵੱਲੋਂ ਦਰਖਾਸਤ ਦਿੱਤੀ ਗਈ ਤੇ ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਤੇ ਉਹ ਜਿਹੜਾ ਪਰਿਵਾਰ ਹੈ ਬਾਬਾ ਹਰਦੇਵ ਨਾਥ ਜੀ ਸ਼ੇਰਗਿੱਲ ਜੀ ਕੋਲ ਪਹੁੰਚਿਆ ਤੇ ਬਾ ਉਹਨਾਂ ਨੇ ਬਾਬਾ ਜੀ ਕੋ ਸ- ਸੰਯੋਗ ਮੰਗਿਆ ਕਿ ਸਾਡੀ ਮਦਦ ਕੀਤੀ ਜਾਏ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਫਿਰ ਬਾਬਾ ਹਰਦੇਵ ਝਗੜਾ ਇੱਕ ਕੰਧ ਦਾ ਜਿਹੜਾ ਕ- ਝਗੜਾ ਸੀ, ਉਹਦੇ ਉਹਦੇ ਚੱਕਰ ਦੇ ਵਿੱਚ ਹੀ ਇਹ ਸਾਰਾ ਮੈਟਰ ਹੋਇਆ ਆ ਤੇ ਉਹਦੇ ਵਿੱਚ ਹੀ ਇਹ ਮੁੰਡੇ ਨੂੰ ਜਿਹੜਾ ਲੜਾਈ ਝਗੜਾ ਕੀਤਾ ਗਿਆ ਆ।
ਕਾਰਨ ਕੀ ਹੈ ਝਗੜਾ ਹੋਣ ਦਾ?
ਤੇ ਜਿਹੜਾ ਇਹ ਐਸ ਐਚ ਓ ਕਹਿੰਦਾ ਸੀ ਵੀ ਕੋਈ ਇਹ ਜਿਹੜਾ ਮੁੰਡਾ ਆ ਆਪ ਡਿੱਗਾ ਆ, ਪਰ ਇਹ ਮਹੱਲੇ ਵਾਲਿਆਂ ਨੇ ਇੱਕ ਮੇਜਰਨਾਮਾ ਲਿਖ ਕੇ ਦਿੱਤਾ ਆ, ਉਹਦੇ ਵਿੱਚ ਦੱਸਿਆ ਆ ਵੀ ਇਹ ਇਹ ਜਿਹੜੀ ਲੜਾਈ ਆ ਇਹ ਮੁੰਡੇ ਨੇ ਕੀਤੀ ਆ ਤੇ ਇਹਦੇ ਸੱਟਾਂ ਲਾਈਆਂ ਆ। ਇਹ ਮਹੱਲੇ ਵਾਲੇ ਜਿਹੜੇ ਉੱਥੇ ਮੁੱਖ ਮੌਕੇ ਤੇ ਮੌਜੂਦ ਸੀ, ਉਹਨਾਂ ਵੱਲੋਂ ਮੇਜਰਨਾਮਾ ਦਿੱਤਾ ਗਿਆ। ਐਸ ਐਚ ਓ ਜਿਹੜਾ ਆ ਇੱਕ ਕਹਿੰਦਾ ਪਿਆ ਆ ਵੀ ਉਹ ਆਪਣੇ ਆਪ ਡਿੱਗਾ ਆ, ਅਸੀਂ ਉੱਥੋਂ ਉਹ ਅੱਜ ਇਹ ਕੀਤਾ ਆ, ਪਰ ਇਹ ਜਿਹੜੇ ਮਹੱਲੇ ਵਾਲੇ ਆ ਉਹ ਕੋਈ ਝੂਠ ਤੇ ਨਹੀਂ ਮਾਰਨ ਦੇ। ਉਹਨਾਂ ਮੇਜਰਨਾਮਾ ਦਿੱਤਾ ਵੀ ਇਹ ਮੌਕੇ ਤੇ ਲੜਾਈ ਹੋਈ ਆ ਤੇ ਮੁੰਡੇ ਦਾ ਦੰਦ ਟੁੱਟਾ ਆ, ਤੇ ਪਰ ਪੁਲਿਸ ਵੱਲੋਂ ਕੋਈ ਵੀ ਪਰਚਾ ਦਰਜ ਜਿਹੜਾ ਨਹੀਂ ਕੀਤਾ ਜਾ ਰਿਹਾ।
ਅਗਰ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾਂਦੀ, ਤੁਹਾਡਾ ਅਗਲਾ ਸਟੈਪ ਕੀ ਹੋਊਗਾ ਜੀ?
ਜੇ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾਏ, ਤਿੱਖਾ ਸੰਘਰਸ਼ ਕੀਤਾ ਜਾਏਗਾ ਤੇ ਇੱਕ ਮੰਗ ਪੱਤਰ ਦੇ ਕੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਜੀ।
ਬੋਲੇ।